ਸਤਿ ਸ਼੍ਰੀ ਅਕਾਲ ਸਭ ਨੂੰ, ਬੈਸਟ GK ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਲਾਸ 'ਚ ਦੇਖਾਂਗੇ ਪੰਜਾਬ GK ਦੇ ਟੌਪ 20 MCQ rapid fire ਦੇ ਨਾਲ। ਸਾਰਿਆਂ ਨੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ। ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਕੰਮ ਹੈ ਵੀਡੀਓ ਨੂੰ ਲਾਈਕ ਕਰ ਦਿਓ ਦੇਖਣ ਤੋਂ ਪਹਿਲਾਂ। ਚਲੋ ਜੀ, ਕਲਾਸ ਨੂੰ ਕਰਦੇ ਹਾਂ ਸਟਾਰਟ। ਫਸਟ ਕੁਐਸਚਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਕਿੰਨੀ ਵਾਰ ਕੰਮ ਕੀਤਾ? ਦੋ ਵਾਰ, ਪੰਜ ਵਾਰ, ਤਿੰਨ ਵਾਰ ਜਾਂ ਚਾਰ ਵਾਰ? ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਕਿੰਨੇ ਵਾਰ ਬਣੇ ਸੀ? ਰਾਈਟ ਆਨਸਰ ਆ ਜਾਏਗਾ ਬੀ ਆਪਸ਼ਨ, ਪੰਜ ਵਾਰ। ਪਹਿਲੀ ਵਾਰ ਕਦੋਂ ਬਣੇ ਸੀ? 1970 ਦੇ ਵਿੱਚ। ਜੇਕਰ ਗੱਲ ਕਰੀਏ ਓਲਡੈਸਟ ਤੇ ਯੰਗੈਸਟ ਦੋਨੋਂ ਕਿਹੜੇ ਸੀਐਮ ਰਹੇ ਆਪਣੇ? ਪ੍ਰਕਾਸ਼ ਸਿੰਘ ਬਾਦਲ ਯੰਗੈਸਟ ਵੀ ਰਹੇ ਅਤੇ ਓਲਡੈਸਟ ਵੀ। ਓਲਡੈਸਟ ਸੀਐਮ ਪੰਜ ਵਾਰ ਬਣੇ ਆ। ਲਾਸਟ ਟਾਈਮ ਕਦੋਂ ਬਣੇ ਆ? 2012 ਤੋਂ ਲੈ ਕੇ 17 ਤੱਕ। ਨੈਕਸਟ ਕੁਐਸਚਨ, ਅੰਗਰੇਜ਼ਾਂ ਦੇ ਸਮੇਂ ਦੌਰਾਨ ਲਹਿੰਦੇ ਪੰਜਾਬ ਦੀ 30 ਲੱਖ ਏਕੜ ਬੰਜਰ ਜ਼ਮੀਨ ਨੂੰ ਸਿੰਚਣ ਵਾਲਾ ਖੰਕੀ ਹੈੱਡਵਰਕ ਕਿਸ ਦਰਿਆ ਤੇ ਬਣਾਇਆ ਗਿਆ? ਚਨਾਬ, ਸਤਲੁਜ, ਰਾਵੀ ਜਾਂ ਬਿਆਸ? ਸਹੀ ਉੱਤਰ ਬਣ ਜਾਏਗਾ ਏ ਆਪਸ਼ਨ, ਚਨਾਬ ਦਰਿਆ ਤੇ ਬਣਾਇਆ ਗਿਆ। ਕਿੱਥੇ ਹੈ ਇਹ? ਗੁਜਰਾਂਵਾਲਾ ਦੇ ਵਿੱਚ ਹੈ, ਗੁਜਰਾਂਵਾਲਾ। ਕਿਹੜਾ ਹੈੱਡਵਰਕ ਹੈ? ਖੰਕੀ ਹੈੱਡਵਰਕ ਚਨਾਬ ਦਰਿਆ ਤੇ ਬਣਿਆ ਹੋਇਆ ਗੁਜਰਾਂਵਾਲਾ ਦੇ ਵਿੱਚ, ਪਾਕਿਸਤਾਨ ਦੇ ਵਿੱਚ। ਨੈਕਸਟ ਕੁਐਸਚਨ, 1930 ਵਿੱਚ ਲੰਡਨ ਵਿਖੇ ਪਹਿਲੀ ਗੋਲਮੇਜ ਕਾਨਫਰੰਸ ਵਿੱਚ ਪਟਿਆਲਾ ਦੇ ਕਿਹੜੇ ਰਾਜੇ ਨੇ ਸ਼ਿਰਕਤ ਕੀਤੀ ਸੀ? ਤਿੰਨ ਗੋਲਮੇਜ ਕਾਨਫਰੰਸ ਹੋਈਆਂ ਸੀ। ਆਪਾਂ ਮਾਡਰਨ ਹਿਸਟਰੀ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਪੜ੍ਹਦੇ ਹੁੰਨੇ ਆ। ਤਿੰਨ ਗੋਲਮੇਜ ਕਾਨਫਰੰਸ, ਇੱਕ ਹੁੰਦੀ 1930 ਦੇ ਵਿੱਚ ਪਹਿਲੀ, ਦੂਜੀ 31 ਤੇ 32 ਦੇ ਵਿੱਚ। ਡਾਕਟਰ BR Ambedkar ਤਿੰਨੋਂ ਗੋਲਮੇਜ ਕਾਨਫਰੰਸ ਦੇ ਵਿੱਚ ਕੀ ਹੈ, ਪਾਰਟਿਸਿਪੇਟ ਕਰਦੇ ਆ। ਮਹਾਤਮਾ ਗਾਂਧੀ ਕਿਹੜੀ ਦੇ ਵਿੱਚ ਗਏ ਸੀ? ਸੈਕਿੰਡ ਦੇ ਟਾਈਮ। ਤਾਂ ਪਟਿਆਲਾ ਦੇ ਰਾਜੇ ਵੱਲੋਂ, ਪਟਿਆਲਾ ਦੀ ਰਿਆਸਤ ਵੱਲੋਂ ਕਿਹੜੇ ਰਾਜੇ ਨੇ ਸ਼ਿਰਕਤ ਕੀਤੀ ਸੀ? ਮਹਾਰਾਜਾ ਮਹਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ, ਮਹਾਰਾਜਾ ਯਾਦਵਿੰਦਰ ਸਿੰਘ, ਮਹਾਰਾਜਾ ਕਰਮ ਸਿੰਘ। ਤਾਂ ਮਹਾਰਾਜਾ ਭੁਪਿੰਦਰ ਸਿੰਘ ਨੇ ਪਟਿਆਲਾ ਦੀ ਰਿਆਸਤ ਵੱਲੋਂ ਕੀ ਹੈ, 1930 ਵਿੱਚ ਲੰਡਨ ਵਿਖੇ ਪਹਿਲੀ ਗੋਲਮੇਜ ਕਾਨਫਰੰਸ ਵਿੱਚ ਸ਼ਿਰਕਤ ਕੀਤੀ ਸੀ। ਨੈਕਸਟ ਕੁਐਸਚਨ, ਕਾਮਾਗਾਟਾ ਮਾਰੂ ਹੇਠ ਲਿਖੀਆਂ ਥਾਵਾਂ ਵਿੱਚੋਂ ਕਿਸ ਦਾ ਇੱਕ ਸਟੀਮਰ ਸੀ? ਹਾਂਗਕਾਂਗ, ਕੈਨੇਡਾ, ਜਾਪਾਨ ਜਾਂ ਅਮਰੀਕਾ? ਕਿੱਥੋਂ ਦਾ ਸਟੀਮਰ ਸੀ? ਜਾਪਾਨ ਦਾ। ਕਾਮਾਗਾਟਾ ਮਾਰੂ ਜਹਾਜ਼ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਣਾ ਸੀ? ਸਟਾਰਟ ਕਿੱਥੋਂ ਹੋਣਾ ਸੀ? ਹਾਂਗਕਾਂਗ ਤੋਂ। ਕਿੱਥੋਂ ਤੱਕ ਜਾਣਾ ਸੀ? ਵੈਨਕੂਵਰ, ਕੈਨੇਡਾ ਤੱਕ। ਵੈਨਕੂਵਰ ਕਿੱਥੇ ਹੈ? ਕੈਨੇਡਾ ਤੱਕ।
ਜਾਪਾਨ ਦਾ ਇੱਕ ਸਟੀਮਰ ਸੀ। ਟੋਟਲ ਕਿੰਨੇ ਯਾਤਰੀ ਸਵਾਰ ਸਨ? 376। ਨੈਕਸਟ ਕੁਐਸਚਨ, ਪੰਜਾਬ ਵਿੱਚ ਨਿਰੰਕਾਰੀ ਲਹਿਰ ਦੀ ਸਥਾਪਨਾ ਇਹਨਾਂ ਵਿੱਚੋਂ ਕਿਸ ਨੇ ਕੀਤੀ ਸੀ? ਬਾਬਾ ਦਿਆਲ, ਸ਼ਿਵ ਦਿਆਲ, ਬਾਬਾ ਦਰਬਾਰਾ ਸਿੰਘ, ਰਤਨ ਸਿੰਘ। ਤੇ ਨਿਰੰਕਾਰੀ ਲਹਿਰ ਦੀ ਸਥਾਪਨਾ ਪੁੱਛਿਆ ਜਾਏ ਤਾਂ ਬਾਬਾ ਦਿਆਲ ਤੇ ਸ਼ਿਵ ਦਿਆਲ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਕੀ ਆਏਗਾ? ਨਿਰੰਕਾਰੀ ਲਹਿਰ ਬਾਬਾ ਦਿਆਲ ਨੇ ਸਥਾਪਨਾ ਕੀਤੀ ਸੀ। ਇਹ ਆਪਸ਼ਨ ਸਹੀ ਉੱਤਰ। ਨੈਕਸਟ ਕੁਐਸਚਨ, 1857 ਵਿੱਚ ਪੰਜਾਬ ਵਿੱਚ ਸੰਤ ਖਾਲਸਾ ਕਿਸ ਨੇ ਬਣਾਈ ਸੀ? ਲਾਲਾ ਲਾਜਪਤ ਰਾਏ, ਗਿਆਨੀ ਦਿੱਤ ਸਿੰਘ, ਰਾਮ ਸਿੰਘ ਕੂਕਾ, ਊਧਮ ਸਿੰਘ। ਤਾਂ ਸਹੀ ਉੱਤਰ ਬਣ ਜਾਏਗਾ ਸੀ ਆਪਸ਼ਨ, ਰਾਮ ਸਿੰਘ ਕੂਕਾ ਨੇ 1857 ਦੇ ਵਿੱਚ ਸੰਤ ਖਾਲਸਾ ਬਣਾਈ ਸੀ। ਨੈਕਸਟ ਕੁਐਸਚਨ, ਆਜ਼ਾਦੀ ਤੋਂ ਬਾਅਦ ਅਣਵੰਡੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਭਾਰਤੀ ਪੰਜਾਬ ਨੂੰ ਦਿੱਤੇ ਗਏ ਸਨ? 13, 14, 29 ਜਾਂ ਫਿਰ 30? ਤਾਂ ਟੋਟਲ ਜ਼ਿਲ੍ਹੇ ਕਿੰਨੇ ਸਨ? 29। ਪਾਕਿਸਤਾਨ ਪੰਜਾਬ ਕੋਲ ਕਿੰਨੇ ਗਏ ਸਨ ਤੇ ਆਪਣੇ ਇੰਡੀਆ ਇੱਧਰਲੀ ਸਾਈਡ ਕਿੰਨੇ ਆਏ ਸਨ? 13। ਪਾਕਿਸਤਾਨ ਵਾਲੀ ਸਾਈਡ ਕਿੰਨੇ ਚਲੇ ਗਏ ਸਨ? 16। ਟੋਟਲ ਕਿੰਨੇ ਸੀ? 29। ਇੰਡੀਆ ਵਾਲੀ ਸਾਈਡ ਭਾਰਤ ਵੱਲ ਕਿੰਨੇ ਆਏ ਸੀ? 13। ਤਾਂ ਸਹੀ ਉੱਤਰ ਬਣ ਜਾਏਗਾ ਏ ਆਪਸ਼ਨ। ਨੈਕਸਟ ਕੁਐਸਚਨ, ਪੰਜਾਬ ਵਿਧਾਨ ਪ੍ਰੀਸ਼ਦ ਖਤਮ ਕਰਨ ਐਕਟ ਕਿਸ ਸਾਲ ਪਾਸ ਕੀਤਾ ਗਿਆ ਸੀ? 1967, 1969, 1963, 1960। ਕਿਹੜੇ ਸਾਲ ਐਕਟ ਪਾਸ ਕੀਤਾ ਗਿਆ ਸੀ? ਐਕਟ ਪਾਸ ਕੀਤਾ ਗਿਆ ਸੀ 1969 ਦੇ ਵਿੱਚ ਤੇ ਖਤਮ ਕਦੋਂ ਕਰ ਦਿੱਤਾ ਗਿਆ ਸੀ? ਅਬੋਲਿਸ਼ 1970 ਦੇ ਵਿੱਚ। ਪੰਜਾਬ ਵਿਧਾਨ ਪ੍ਰੀਸ਼ਦ ਨੂੰ ਕਦੋਂ ਖਤਮ ਕੀਤਾ ਸੀ? 1970 ਦੇ ਵਿੱਚ। ਐਕਟ ਯਾਦ ਰੱਖਣਾ, ਇੱਕ ਸਾਲ ਪਹਿਲਾਂ ਪਾਸ ਹੋਇਆ ਸੀ, 1969। ਨੈਕਸਟ ਕੁਐਸਚਨ, ਦਿੱਲੀ ਵਿੱਚ ਰਾਜਾ ਜੈ ਸਿੰਘ ਦੇ ਬੰਗਲੇ ਨੂੰ ਅੱਜ ਕੱਲ੍ਹ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਠਹਿਰੇ ਸਨ? ਸਭ ਤੋਂ ਛੋਟੀ ਉਮਰ ਦੇ ਬਾਲ ਪ੍ਰੀਤਮ ਗੁਰੂ, ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜਿੱਥੇ ਠਹਿਰੇ ਸਨ, ਉੱਥੇ ਕਿਹੜਾ ਗੁਰਦੁਆਰਾ, ਦਿੱਲੀ ਵਿੱਚ ਰਾਜਾ ਜੈ ਸਿੰਘ ਦੇ ਬੰਗਲੇ ਨੂੰ ਅੱਜ ਕੱਲ੍ਹ ਕਿਹੜੇ ਗੁਰਦੁਆਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਗੁਰਦੁਆਰਾ ਹੈ ਜੀ ਗੁਰਦੁਆਰਾ ਬੰਗਲਾ ਸਾਹਿਬ। A option right answer. ਕਿਹਨਾਂ ਨੇ ਬਣਵਾਇਆ ਸੀ? ਸਰਦਾਰ ਬਘੇਲ ਸਿੰਘ ਨੇ। Next question, wedding capital of Punjab ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਜਲੰਧਰ, ਮੋਹਾਲੀ, ਜੀਰਕਪੁਰ, ਖਰੜ। ਤਾਂ ਵੈਡਿੰਗ ਕੈਪੀਟਲ, ਉੱਥੇ ਮੈਰਿਜ ਪੈਲਸਿਸ ਬਹੁਤ ਜ਼ਿਆਦਾ ਬਣੇ ਹੋਏ ਆ। ਕਿਹੜੇ ਸ਼ਹਿਰ ਨੂੰ ਬੋਲਦੇ ਆ? ਜੀਰਕਪੁਰ ਨੂੰ। ਤਾਂ ਕਰਕੇ ਜੀਰਕਪੁਰ ਨੂੰ ਉੱਥੇ ਮੈਰਿਜ ਪੈਲਸ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨੇ, ਤਾਂ ਕੀ ਬੋਲਦੇ ਆ? Wedding capital of Punjab. Next, Shri Vimalnath Shwetambar Jain Tirath Punjab ਦੇ ਕਿਸ ਸ਼ਹਿਰ ਵਿੱਚ ਸਥਿਤ ਹੈ? ਪਟਿਆਲਾ, ਜਲੰਧਰ, ਰੋਪੜ ਜਾਂ ਪੱਟੀ?
ਸਹੀ ਉੱਤਰ ਬਣ ਜਾਏਗਾ ਡੀ, ਪੱਟੀ ਦੇ ਵਿੱਚ। ਨੈਕਸਟ ਕੁਐਸਚਨ, ਰੋਜ਼ ਗਾਰਡਨ ਚੰਡੀਗੜ੍ਹ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? Chandigarh rose garden, Khalsa rose garden, Zakir Hussain rose garden, Nek Chand rose garden. ਤਾਂ ਰੋਜ਼ ਗਾਰਡਨ ਚੰਡੀਗੜ੍ਹ ਨੂੰ ਹੋਰ ਹੋਰ ਕਿਹੜੇ ਨਾਮ ਨਾਲ ਜਾਣਦੇ ਆ? ਸੀ ਆਪਸ਼ਨ ਸਹੀ ਉੱਤਰ, ਜ਼ਾਕਿਰ ਹੁਸੈਨ ਰੋਜ਼ ਗਾਰਡਨ। ਕਿੰਨਾ ਨੇ ਬਣਵਾਇਆ ਸੀ? MS Randhawa. 1967 ਦੇ ਵਿੱਚ। ਕਿਹੜੇ ਸੈਕਟਰ ਦੇ ਵਿੱਚ ਹੈ? ਸੈਕਟਰ 16 ਦੇ ਅੰਦਰ। ਨੈਕਸਟ ਕੁਐਸਚਨ, ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਦੇਸੀ ਮਹੀਨਾ ਪੁੱਛਿਆ, ਬਸੰਤ ਪੰਚਮੀ ਕਿਹੜੇ ਦੇਸੀ ਮਹੀਨੇ ਵਿੱਚ ਆਉਂਦੀ ਹੈ? ਚੇਤ ਨਹੀਂ ਜੀ, ਮਾਰਚ ਹੁੰਦਾ ਚੇਤ, ਮਾਰਚ ਤੋਂ ਸਟਾਰਟ ਹੁੰਦਾ। ਵਿਸਾਖ ਨਹੀਂ, ਅਪ੍ਰੈਲ ਦੇ ਵਿੱਚ। ਹਾੜ ਜਾਂ ਮਾਘ? ਤਾਂ ਹਾੜ ਵੀ ਕਦੋਂ ਹੋਏਗਾ? ਜੂਨ, ਮਈ ਜੂਨ ਦੇ ਵਿੱਚ। ਤਾਂ ਇਹਨਾਂ ਮਹੀਨਿਆਂ 'ਚ ਨਹੀਂ ਆਉਂਦੀ। ਤਾਂ ਆਪਾਂ ਇੱਥੋਂ ਵੀ ਅੰਦਾਜ਼ਾ ਲਾ ਸਕਦੇ ਹਾਂ ਮਾਘ ਦੇ ਵਿੱਚ। ਕਦੋਂ ਹੁੰਦਾ ਮਾਘ? ਫਰਵਰੀ ਦੇ ਵਿੱਚ। ਤਾਂ ਦੇਸੀ ਮਹੀਨੇ ਯਾਦ ਕਰਨੇ ਬਹੁਤ ਜ਼ਰੂਰੀ ਹੈ। ਸਾਰੇ ਸੀਕੁਐਂਸ ਵਾਈਜ਼ ਦੇਸੀ ਮਹੀਨੇ ਯਾਦ ਹੋਣੇ ਚਾਹੀਦੇ। ਪੇਪਰ ਏ ਦੇ ਵਿੱਚ ਵੀ ਕੁਐਸਚਨ ਇਹਨਾਂ ਚੋਂ ਪੁੱਛਿਆ ਜਾਂਦਾ ਹੈ। ਨੈਕਸਟ ਕੁਐਸਚਨ, ਪੀਰ ਸਖੀ ਸਰਵਰ ਦਾ ਮੇਲਾ ਕਿੱਥੇ ਲੱਗਦਾ ਹੈ? ਪਟਿਆਲਾ, ਜਲੰਧਰ, ਮਲੇਰਕੋਟਲਾ ਜਾਂ ਫਰੀਦਕੋਟ? ਪੀਰ ਸਖੀ ਸਰਵਰ ਦਾ ਮੇਲਾ ਮਲੇਰਕੋਟਲੇ ਦੇ ਵਿੱਚ ਲੱਗਦਾ ਹੈ। ਨੈਕਸਟ, ਸਟਾਪੂ ਕੀ ਹੈ? ਗੀਤ ਹੈ, ਸਾਜ਼ ਹੈ, ਖੇਡ ਹੈ ਜਾਂ ਨਾਚ ਹੈ? ਗੀਤ ਤਾਂ ਨਹੀਂ ਹੋ ਸਕਦਾ, ਸਾਜ਼ ਵੀ ਨਹੀਂ ਕਦੇ ਸੁਣਿਆ, ਨਾਚ ਵੀ ਨਹੀਂ, ਤਾਂ ਕੀ ਹੋ ਜਾਏਗੀ? ਸਟਾਪੂ ਇੱਕ ਕੀ ਹੈ? ਖੇਡ ਹੈ। ਸਾਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿਹਨੇ ਕਿਹਨੇ ਸਟਾਪੂ ਖੇਡ ਖੇਡੀ ਹੋਈ ਹੈ ਬਚਪਨ ਦੇ ਵਿੱਚ। ਨੈਕਸਟ ਕੁਐਸਚਨ, ਗੁਰੂ ਅਮਰਦਾਸ ਜੀ ਨੇ ਅੰਮ੍ਰਿਤਸਰ ਦੀ ਜ਼ਮੀਨ ਕਿਹੜੇ ਬਾਦਸ਼ਾਹ ਤੋਂ ਖਰੀਦੀ ਸੀ? ਅਕਬਰ, ਬਾਬਰ, ਹਮਾਯੂ, ਸ਼ੇਰਸ਼ਾਹ ਸੂਰੀ। ਤਾਂ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੂੰ ਕੌਣ ਮਿਲਣ ਦੇ ਲਈ ਆਉਂਦਾ ਗੋਇੰਦਵਾਲ ਸਾਹਿਬ? ਅਕਬਰ। ਤਾਂ ਗੁਰੂ ਜੀ ਨੇ ਜ਼ਮੀਨ ਕਿਹੜੇ ਬਾਦਸ਼ਾਹ ਤੋਂ ਖਰੀਦੀ ਸੀ? ਅਕਬਰ ਤੋਂ। ਇਹ ਆਪਸ਼ਨ ਰਾਈਟ ਆਨਸਰ। ਨੈਕਸਟ, ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਕੇਵਲ ਸ਼ਲੋਕਾਂ ਵਿੱਚ ਦਰਜ ਹੈ? ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ। ਅੱਜ ਹੀ ਆਪਾਂ ਕਲਾਸ ਅਪਲੋਡ ਕੀਤੀ ਹੈ, ਜੋ ਆਪਾਂ ਟੌਪਿਕ ਵਾਈਜ਼ ਕਲਾਸਿਸ ਸਟਾਰਟ ਕੀਤੀਆਂ ਹੋਈਆਂ। ਅੱਜ ਆਪਣੀ ਕਲਾਸ ਨੰਬਰ 8 ਸੀ, ਜਿਹਦੇ ਵਿੱਚ ਆਪਣਾ ਟੌਪਿਕ ਚੱਲ ਰਿਹਾ ਸਿੱਖ ਹਿਸਟਰੀ, ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਦੇਖ ਕੇ ਆਏ ਹਾਂ ਕਿਹੜੇ ਗੁਰੂ ਜੀ ਦੀ ਬਾਣੀ ਸਿਰਫ ਸ਼ਲੋਕਾਂ ਵਿੱਚ ਦਰਜ ਹੈ? ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ। ਕਿੰਨੇ ਨੇ ਟੋਟਲ? 62, ਜਾਂ ਫਿਰ ਕਈ ਜਗ੍ਹਾ ਤੇ ਜ਼ਿਕਰ ਮਿਲੇਗਾ 63 ਦਾ। ਪੇਪਰ ਦੇ ਵਿੱਚ ਇੱਕ ਹੀ ਆਪਸ਼ਨ ਆਏਗੀ, ਜਾਂ ਤਾਂ 62 ਹੋਏਗੀ, ਬਾਕੀ ਅਦਰ ਹੋਰ ਹੋਣਗੀਆਂ, ਜਾਂ 63 ਹੋਏਗਾ। 62 ਜਾਂ ਫਿਰ 63 ਸ਼ਲੋਕਾਂ ਵਿੱਚ ਬਾਣੀ ਦਰਜ ਹੈ। ਸਭ ਤੋਂ ਘੱਟ ਬਾਣੀ ਵੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹੈ।
ਨੈਕਸਟ ਕੁਐਸਚਨ, ਫੁਲਕਾਰੀ ਨੂੰ ਈਰਾਨ ਦੇਸ਼ ਵਿੱਚ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਫੁਲਕਾ, ਗੁਲਕਾਰੀ, ਨਿਗਾਰੀ ਜਾਂ ਗੁਲਜ਼ਾਰੀ? ਤਾਂ ਈਰਾਨ ਦੇਸ਼ ਵਿੱਚ ਫੁਲਕਾਰੀ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਗੁਲਕਾਰੀ। ਬੀ ਆਪਸ਼ਨ ਸਹੀ ਉੱਤਰ। ਨੈਕਸਟ ਕੁਐਸਚਨ, ਸੰਸਕ੍ਰਿਤ ਭਾਸ਼ਾ ਦਾ ਪਹਿਲਾ ਕਵੀ ਕਿਸ ਨੂੰ ਮੰਨਿਆ ਜਾਂਦਾ ਹੈ? ਪਾਣਿਨੀ, ਭਾਰਤ ਮੁਨੀ, ਭੰਮ, ਕੋਈ ਨਹੀਂ। ਪਾਣਿਨੀ ਨੂੰ ਸੰਸਕ੍ਰਿਤ ਭਾਸ਼ਾ ਦਾ ਪਹਿਲਾ ਕਵੀ ਮੰਨਦੇ ਹਾਂ। ਇਹ ਆਪਸ਼ਨ ਸਹੀ ਉੱਤਰ। ਨੈਕਸਟ ਕੁਐਸਚਨ, ਪੰਜਾਬ ਸਕੂਲ ਸਿੱਖਿਆ ਬੋਰਡ ਮੁਹਾਲੀ ਤੋਂ ਕਿਹੜਾ ਰਸਾਲਾ ਛਪਦਾ ਹੈ? ਪੰਜਾਬੀ ਕਲਚਰ, ਪੰਖੜੀਆਂ, ਪਰਖ, ਖੋਜ ਪੱਤਰਿਕਾ। ਪੰਜਾਬ ਸਕੂਲ ਸਿੱਖਿਆ ਬੋਰਡ ਮੁਹਾਲੀ ਤੋਂ ਕਿਹੜਾ ਰਸਾਲਾ ਛਪਦਾ ਹੈ? ਪੰਖੜੀਆਂ। ਬੀ ਆਪਸ਼ਨ ਸਹੀ ਉੱਤਰ। ਤੁਸੀਂ ਸਾਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਆਨਸਰ ਦੇਣਾ, ਪਰਖ ਜਿਹੜਾ ਰਸਾਲਾ ਇਹਨੂੰ ਕਿਹੜੀ ਯੂਨੀਵਰਸਿਟੀ ਛਾਪਦੀ ਹੈ? ਦੋ ਯੂਨੀਵਰਸਿਟੀ ਦੱਸਦੀ ਮੈਂ ਆਪਸ਼ਨ ਦੇ ਵਿੱਚ, ਤੁਸੀਂ ਦੱਸਣਾ ਇਹਨਾਂ ਚੋਂ ਕਿਹੜੀ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਜਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਇਹਨਾਂ ਦੋਨਾਂ ਦੇ ਵਿੱਚੋਂ ਦੱਸਣਾ ਕਿਹੜੀ ਯੂਨੀਵਰਸਿਟੀ ਨੂੰ ਛਾਪਦੀ ਆ ਪਰਖ ਨੂੰ। ਧੰਨਵਾਦ ਜੀ, ਅੱਜ ਦੀ ਆਪਣੀ ਕਲਾਸ ਇੰਨੀ ਰਹੇਗੀ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਰਨਾ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣਾ ਰਿਸਪੌਂਸ ਜ਼ਰੂਰ ਦਿਆ ਕਰੋ, ਕਲਾਸ ਕਿਵੇਂ ਦੀ ਲੱਗ ਰਹੀ ਹੈ। ਟੌਪਿਕ ਵਾਈਜ਼ ਕਲਾਸਿਸ ਸਟਾਰਟ ਕੀਤੀਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਹੋ। MCQ series ਆਪਾਂ ਪਹਿਲਾਂ ਬਹੁਤ ਵਧੀਆ ਡਿਟੇਲ ਦੇ ਵਿੱਚ ਕਰ ਚੁੱਕੇ ਹਾਂ, ਜਿਹਦੀਆਂ 25 ਕਲਾਸਿਸ ਆਪਣੀਆਂ ਹੋ ਚੁੱਕੀਆਂ। ਧੰਨਵਾਦ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.